ਪਹਿਲਾਂ ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਤੁਹਾਡੀ ਇਸ
ਜੀ, ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ ਹੈ ਐਂਡ ਹਮੇਸ਼ਾ ਹੀ ਇੰਨੀ ਜਦੋਂ ਬ੍ਰਿਲੀਅੰਟ ਟੀਮ ਹੋਵੇ, ਅਨੀਤਾ ਮੈਮ, ਘੁੱਗੀ ਸਰ, ਨਿਰਮਲ ਰਿਸ਼ੀ ਜੀ, ਹੋਰ ਵੀ ਸਾਰੇ ਕਲਾਕਾਰ, ਤੇ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ। ਅਹ ਤੇ ਬਾਕੀ ਤਾਂ ਮੈਂ ਹੈਟਸ ਆਫ ਕਰਦੀ ਹਾਂ ਮੋਹਿਤ ਜੀ ਨੂੰ ਕਿ ਉਹਨਾਂ ਨੇ ਇੰਨੀ ਪਿਆਰੀ ਸਟੋਰੀ ਲਿਖੀ ਹੈ ਪਾਰਟ ਟੂ the. And ਜਦੋਂ ਸਾਨੂੰ ਵਨ ਚ ਜਦੋਂ ਆਪਾਂ ਬਣਾਈ, ਸਾਨੂੰ ਉਮੀਦ ਨਹੀਂ ਸੀਗੀ ਕਿ ਇੰਨਾ ਜ਼ਿਆਦਾ ਪਿਆਰ ਮਿਲੇਗਾ ਆਡੀਅੰਸ ਵੱਲੋਂ, ਸੋ ਉਹ ਬਹੁਤ ਅਨਐਕਸਪੈਕਟਡ ਸੀਗਾ। ਸੋ ਸਾਡਾ ਫਰਜ਼ ਬਹੁਤ ਜ਼ਿਆਦਾ ਬਣਦਾ ਸੀਗਾ ਕਿ ਅਸੀਂ ਟੂ ਨੂੰ ਹੋਰ ਵੀ ਵੱਡਾ ਬਣਾਈਏ, ਕਿਉਂਕਿ ਕਹਿੰਦੇ ਆ ਨਾ ਕਿ ਜਦੋਂ ਸੀਕੁਅਲ ਬਣਦਾ ਤਾਂ ਰਿਸਪੌਂਸਿਬਿਲਿਟੀ ਹੋਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਸੋ ਅਸੀਂ ਪੂਰੀ ਤਿਆਰੀ ਦੇ ਨਾਲ ਆਏ ਹਾਂ। ਇਸ ਵਾਰ ਪਾਰਟ ਟੂ ਵਿੱਚ ਆਪਾਂ ਡਬਲ ਮਿਹਨਤ ਕੀਤੀ ਹੈ। ਐਂਟਰਟੇਨਮੈਂਟ ਵੀ ਤੁਹਾਨੂੰ ਡਬਲ ਦੇਖਣ ਨੂੰ ਮਿਲੂਗਾ, ਡਾਇਰੈਕਸ਼ਨ, ਸਕਰੀਨ ਪਲੇ, ਸਟੋਰੀ, ਸਾਰਾ ਕੁਝ ਹੀ, ਮਤਲਬ ਕਹਿੰਦੇ ਆ ਨਾ ਕਿ ਇਕੱਲੇ ਇਕੱਲੇ ਸੀਨ ਤੇ ਕੰਮ ਕੀਤਾ ਗਿਆ ਹੈ। ਸੋ ਮੈਂ ਸਾਰਿਆਂ ਨੂੰ ਬਸ ਇਹੀ ਰਿਕੁਐਸਟ ਕਰਦੀ ਹਾਂ ਕਿ ਸਾਰੇ ਜਣੇ ਜਾਓ, ਆਪਣੀ ਫੈਮਿਲੀ ਐਂਡ ਫਰੈਂਡਸ ਨੂੰ ਨਾਲ ਲੈ ਕੇ ਜਾਓ। ਤੁਸੀਂ ਬਿਲਕੁਲ ਵੀ ਨਿਰਾਸ਼ ਨਹੀਂ ਹੋਵੋਗੇ, ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ।
ਤੁਹਾਡਾ ਕੀ ਕਿਰਦਾਰ ਰਿਹਾ, ਕੀ ਰੋਲ ਰਿਹਾ ਸੀ?
ਜੀ, ਮੈਂ ਫਿਲਮ ਦੀ ਜਿਹੜੀ ਨੂੰਹ ਹੈ, ਜਿਹੜੀ ਆਪਣੀ ਸੱਸ ਨੂੰ ਕੁੱਟਦੀ ਹੈ, ਉਹ ਆ ਮੈਨੂੰ। ਬਾਕੀ ਚਲੋ ਜੋਕਸ ਅਪਾਰਟ, ਸੱਸ ਨੂੰ ਨਾ ਕਦੇ ਆਪਾਂ ਪਹਿਲਾਂ ਕੁੱਟਿਆ ਸੀਗਾ ਤੇ ਨਾ ਆਪਾਂ ਕਦੇ ਕੁੱਟਦੇ ਆ। ਇਹ ਤਾਂ ਜਸਟ ਆਪਣੇ ਪੰਜਾਬ ਦਾ ਇੱਕ ਵਿਰਸਾ ਹੈ, ਬੋਲੀ ਹੈ ਪੁਰਾਣੀ। ਸੋ ਪਾਰਟ ਟੂ ਦੀ ਜੇ ਮੈਂ ਗੱਲ ਕਰਾਂ ਤਾਂ ਮੇਰਾ ਕੈਰੈਕਟਰ ਇੱਕ ਲਾਇਰ ਦਾ ਹੈ, ਅਹ ਇੱਕ ਵਕੀਲ ਨੂੰਹ ਹੈ ਜਿਹੜੀ ਬਿਲਕੁਲ ਵੀ ਗਲਤ ਚੀਜ਼ਾਂ ਬਰਦਾਸ਼ਤ ਨਹੀਂ ਕਰਦੀਆਂ। ਤੇ ਉਹਦੇ ਨਾਲ ਨਾਲ ਫਿਲਮ 'ਚ ਤੁਸੀਂ ਮੇਰੇ ਦੋ ਹੋਰ ਸ਼ੇਡਸ ਦੇਖਣ ਨੂੰ ਤੁਹਾਨੂੰ ਮਿਲੂਗੇ। ਇੱਕ ਤਾਂ ਹਾਰਰ ਐਲੀਮੈਂਟ ਇਸ ਵਾਰ ਅਸੀਂ ਐਡ ਔਨ ਕੀਤਾ ਹੈ ਤੇ ਉਹ ਬਹੁਤ ਹੀ ਐਂਟਰਟੇਨਿੰਗ ਹੈ। ਤੁਸੀਂ ਜਦੋਂ ਫਿਲਮ ਦੇਖੋਗੇ, ਅੱਜ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਕਹੋਗੇ ਕਿ ਵਾਹ, ਕਿਆ ਕੰਮ ਕੀਤਾ ਹੈ, ਕਿਉਂਕਿ ਪੰਜਾਬੀ ਸਿਨੇਮਾ ਵਿੱਚ ਮੈਨੂੰ ਲੱਗਦਾ ਹੈ ਅੱਜ ਤੋਂ ਪਹਿਲਾਂ ਕਦੇ ਵੀ ਇਦਾਂ ਦਾ ਹਾਰਰ, ਮੇਕਅਪ, ਐਵਰੀਥਿੰਗ ਜੋ ਵੀ ਆਪਾਂ ਲੁੱਕ ਕ੍ਰੀਏਟ ਕੀਤੀ ਹੈ ਭੂਤਨੀ ਦੀ, ਉਹ ਕਦੇ ਵੀ ਨਹੀਂ ਆਈ। ਈਵਨ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਉਹ ਉਸ ਲੁੱਕ ਨੂੰ ਕ੍ਰੀਏਟ ਕਰਨ 'ਚ ਚਾਰ ਤੋਂ ਪੰਜ ਘੰਟੇ ਲੱਗ ਜਾਂਦੇ ਸੀ ਤੇ ਜਿੰਨਾ ਟਾਈਮ ਉਹ ਸੀਨ ਦੀ ਸ਼ੂਟਿੰਗ ਚੱਲਦੀ ਸੀ, ਜਿਵੇਂ ਪੰਦਰਾਂ ਘੰਟੇ ਜਾਂ ਜਿੰਨੇ ਵੀ ਘੰਟੇ ਚੱਲਦੇ ਸੀ, ਮੈਂ ਕੁਝ ਖਾ ਪੀ ਵੀ ਨਹੀਂ ਸਕਦੀ ਸੀ, ਕਿਉਂਕਿ ਉਹਨਾਂ ਨੇ ਉਸ ਤਰੀਕੇ ਨਾਲ ਮੇਰੀ ਲੁੱਕ ਕ੍ਰੀਏਟ ਕੀਤੀ ਹੋਈ ਸੀ, ਮੂੰਹ ਬੰਦ ਹੋ ਜਾਂਦਾ ਸੀਗਾ। ਸੋ ਮੈਨੂੰ ਉਮੀਦ ਹੈ ਕਿ ਜਿੰਨੀ ਵੀ ਸਾਡੀ ਮਿਹਨਤ ਹੋਈ ਹੈ ਉਹਨੂੰ ਭਾਗ ਲੱਗਣ, ਰੱਬ ਦੇ ਅੱਗੇ ਹੀ ਅਰਦਾਸ ਕਰਦੀ ਹਾਂ। ਐਂਡ ਅਸੀਂ ਤੁਹਾਨੂੰ ਬਿਲਕੁਲ ਵੀ, ਜਿਵੇਂ ਮੈਂ ਕਿਹਾ ਕਿ ਨਿਰਾਸ਼ ਨਹੀਂ ਹੋਣ ਦੇਵਾਂਗੇ। ਤੁਸੀਂ ਸਾਰੇ ਜਣੇ ਜਾਓ ਐਂਡ ਮੋਰ ਓਵਰ ਫਿਲਮ 'ਚ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਮੈਸੇਜੇਸ ਮਿਲੂਗੇ, ਕਿਉਂਕਿ ਆਪਾਂ ਛੋਟੇ ਛੋਟੇ ਪੁਆਇੰਟਸ ਤੇ ਸੋਸ਼ਲ ਇਸ਼ੂਜ਼ ਨੂੰ ਵੀ ਚੱਕਿਆ ਹੋਇਆ। ਹੁਣ ਮੈਂ ਉਹ ਜ਼ਿਆਦਾ ਰਿਵੀਲ ਨਹੀਂ ਕਰੂੰਗੀ ਜੋ
ਮੈਂ ਬਹੁਤ ਸਹਿਜ ਸੁਭਾਅ ਫਿਲਮਾਂ ਦੇ ਵਿੱਚ ਕਿਰਦਾਰ ਕਰਦੀ, ਕਦੀ ਵੀ ਇਸ ਤਰ੍ਹਾਂ ਨਾਲ ਬਹੁਤ ਜ਼ਿਆਦਾ ਤਿਆਰੀ ਦੇ ਨਾਲ ਨਹੀਂ ਗਈ ਮੈਂ ਜਿੱਥੇ ਜਿੱਥੇ ਵੀ। ਤੁਹਾਨੂੰ ਸਾਰਿਆਂ ਨੂੰ ਮੇਰੇ ਕਿਰਦਾਰ ਪਸੰਦ ਆਏ ਤੇ ਚਾਹੇ ਉਹ ਰੱਬ ਦਾ ਰੇਡੀਓ ਸੀ, ਚਾਹੇ ਗੋਲਕ ਬੋਲਦੇ ਸੀ ਜਾਂ ਅੰਗਰੇਜ਼ ਸੀ, ਉਹ ਸਾਰੀਆਂ ਫਿਲਮਾਂ ਜਿਨ੍ਹਾਂ ਦੇ ਰਾਹੀਂ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਜਦੋਂ ਇਸ ਫਿਲਮ ਦੀ ਕਹਾਣੀ ਮੋਹਿਤ ਹੋਣਾ ਨੇ ਮੈਨੂੰ ਸੁਣਾਈ ਤੇ ਮੈਨੂੰ ਲੱਗਾ ਕਿ ਸੱਚੀ ਇਹ ਉਸ ਤਰ੍ਹਾਂ ਦਾ ਕਿਰਦਾਰ ਹੈ ਜਿਹਨੂੰ ਕੋਈ ਵੀ ਅਦਾਕਾਰ ਕਰਨਾ ਚਾਹੁੰਦਾ, ਕਿਉਂਕਿ ਹਰ ਅਦਾਕਾਰ ਦੀ ਜ਼ਿੰਦਗੀ ਦੇ ਵਿੱਚ ਇਹ ਖਾਹਿਸ਼ ਰਹਿੰਦੀ ਆ ਕਿ ਇੱਕ ਮੋੜ ਆਵੇ ਉਹਦੀ ਲਾਈਫ ਦੇ ਵਿੱਚ, ਜਦੋਂ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕੇ, ਉਹਦੇ ਅੰਦਰ ਦੀ ਜਿਹੜੀ ਆਤਮਾ ਉਹ ਕੰਮ ਕਰਕੇ ਖੁਸ਼ ਹੋ ਸਕੇ। ਤੇ ਮੈਂ ਇਹ ਵਾਲਾ ਕਿਰਦਾਰ ਕਰਕੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਲੱਕੀ ਫੀਲ ਕਰਦੀ ਹਾਂ। ਮੈਨੂੰ ਲੱਗਦਾ ਕਿ ਮੈਂ ਥੈਂਕਫੁਲ ਹਾਂ ਮੋਹਿਤ ਹੁਣਾਂ ਦੀ ਕਿ ਉਹਨਾਂ ਨੇ ਮੈਨੂੰ ਇਸ ਕਿਰਦਾਰ ਦੇ ਲਈ ਚੁਣਿਆ, ਮੇਰੇ ਤੇ ਵਿਸ਼ਵਾਸ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਹਮੇਸ਼ਾ ਇੰਝ ਹੁੰਦਾ ਸੀ ਕਿ ਕੋਈ ਹੀਰੋਇਨ ਬੇਸਡ ਵੀ ਫਿਲਮ ਆਉਂਦੀ ਸੀ ਨਾ, ਜਿਸ ਵਿੱਚ ਹੀਰੋਇਨ ਕਿਸੇ ਲੀਡ ਕਰੈਕਟਰ 'ਚ ਸੀਗੀ, ਤੇ ਪ੍ਰੋਡਕਸ਼ਨ ਹਾਊਸ ਤੋਂ ਲੈ ਕੇ ਡਿਸਟ੍ਰੀਬਿਊਟਰ ਤੱਕ ਸਭ ਨੂੰ ਹੁੰਦਾ ਸੀ ਵੀ ਪਤਾ ਨਹੀਂ ਫਿਲਮ ਨੂੰ ਓਪਨਿੰਗ ਮਿਲੇਗੀ ਕਿ ਨਹੀਂ ਮਿਲੇਗੀ। ਇਹ ਮੰਨਿਆ ਜਾਂਦਾ ਸਾਡੀ ਇੰਡਸਟਰੀ ਦੇ ਵਿੱਚ ਕਿ ਸਿਰਫ ਜਿਹੜੇ ਹੀਰੋ ਨੇ, ਵੱਡੇ ਹੀਰੋ ਨੇ ਜਿਹੜੇ, ਉਹਨਾਂ ਨੂੰ ਹੀ ਓਪਨਿੰਗ ਲੱਗਦੀ। ਤੇ ਇਸ ਫਿਲਮ ਦੇ ਰਾਹੀਂ ਅਸੀਂ ਇਸ ਮਿੱਥ ਨੂੰ ਤੋੜਿਆ। ਜਦੋਂ ਅਸੀਂ ਵਨ ਪਾਰਟ ਲੈ ਕੇ ਆਏ ਤੇ ਇੱਕਦਮ ਸਾਰਿਆਂ ਨੇ ਉਂਝ ਦਾ ਰਿਸਪੌਂਸ ਨਹੀਂ ਦਿੱਤਾ ਜਿਹਨੂੰ ਜਿਹਨੂੰ ਅਸੀਂ ਡਿਜ਼ਰਵ ਕਰਦੇ ਸੀ, ਸਾਡਾ ਪ੍ਰੋਡਕਟ ਜਿਹਨੂੰ ਡਿਜ਼ਰਵ ਕਰਦਾ ਸੀਗਾ, ਕਿਉਂਕਿ ਹਰ ਇੱਕ ਦੇ ਅੰਦਰ ਸੀਗਾ ਕਿ ਇਹਦੇ ਵਿੱਚ ਮਤਲਬ ਲੀਡ ਦੇ ਵਿੱਚ ਤੇ ਬਹੁਤ ਵੱਡੇ ਵੱਡੇ ਨਾਮ ਨਹੀਂ ਹੈਗੇ, ਕਰੈਕਟਰ ਆਰਟਿਸਟ ਨੇ, ਔਰਤਾਂ ਦੀ ਕਹਾਣੀ ਆ, ਤੇ ਇਸ ਤਰ੍ਹਾਂ ਦੀਆਂ ਫਿਲਮਾਂ ਤਾਂ ਪੰਜਾਬ 'ਚ ਚੱਲਦੀਆਂ ਨਹੀਂ। ਪਰ ਮੈਨੂੰ ਲੱਗਦਾ ਹੈ ਕਿ ਮਾਣ ਮੋਹਿਤ ਹੁਣਾਂ ਨੂੰ ਜਾਂਦਾ ਹੈ ਕਿ ਜਿਨ੍ਹਾਂ ਨੇ ਇੱਕ ਨਵਾਂ ਟ੍ਰੈਂਡ ਤੋਰਿਆ ਪੰਜਾਬ ਦੇ ਵਿੱਚ ਕਿ ਹੁਣ ਕਰੈਕਟਰ ਬੇਸਡ ਫਿਲਮਾਂ ਜਿਹੜੀਆਂ, ਉਹਨਾਂ ਨੂੰ ਵੀ ਅੱਛੀ ਓਪਨਿੰਗ ਲੱਗਣ ਲੱਗ ਪਈ, ਉਹਨਾਂ ਨੂੰ ਵੀ ਵਧੀਆ ਚਾਰ ਪੈਸੇ, ਉਹਨਾਂ ਦੇ ਖਰਚੇ ਜਿਹੜੇ ਉਹ ਪੂਰੇ ਹੋਣ ਲੱਗ ਪਏ। ਤੇ ਇਸ ਤਰ੍ਹਾਂ ਨਾਲ ਮੈਨੂੰ ਲੱਗਦਾ ਕਿ ਅਸੀਂ ਸਾਰੇ ਬਹੁਤ ਜ਼ਿਆਦਾ ਆਪਣੇ ਸਿਨੇਮੇ ਨੂੰ ਹੋਰ ਇੱਕ ਨਵੇਂ ਤਰੀਕੇ ਨਾਲ ਅੱਗੇ ਲੈ ਕੇ ਜਾਣ 'ਚ ਸਫਲ ਹੋਏ।
ਵੱਖ-ਵੱਖ ਰੋਲ ਤੁਸੀਂ ਫਿਲਮਾਂ ਦੇ ਵਿੱਚ ਨਿਭਾਏ ਹੋਣਗੇ, ਕਿਤੇ ਮਾਂ, ਕਿਤੇ ਭੈਣ, ਕਿਤੇ ਸੱਸ। ਕਿਹੜਾ ਰੋਲ ਨਿਭਾਉਣ ਤੇ ਜ਼ਿਆਦਾ ਤੁਹਾਨੂੰ ਲੱਗਾ ਕਿ ਇਹ ਵਾਕਿਆ ਰੋਲ ਤੁਹਾਡਾ?
ਜਿੰਨੇ ਵੀ ਚੈਲੰਜਿੰਗ ਰੋਲ ਮੇਰੀ ਜ਼ਿੰਦਗੀ ਦੇ ਵਿੱਚ ਆਏ, ਮੈਂ ਜਦੋਂ ਅੰਗਰੇਜ਼ ਕੀਤੀ ਤੇ ਮੈਨੂੰ ਉਦੋਂ ਉਮੀਦ ਨਹੀਂ ਸੀਗੀ ਕਿ ਉਹ ਇੰਨਾ ਵੱਡਾ ਔਰਾ ਹੋ ਜਾਏਗਾ ਉਸ ਫਿਲਮ ਦਾ। ਫਿਰ ਉਸ ਤੋਂ ਬਾਅਦ ਜਦੋਂ ਰੱਬ ਦਾ ਰੇਡੀਓ ਕੀਤੀ, ਤੁਸੀਂ ਯਕੀਨ ਕਰਿਓ ਮੈਂ ਪਹਿਲਾਂ ਪੰਜ ਛੇ ਦਿਨ ਮੈਂ ਹਿੰਮਤ ਹੀ ਨਹੀਂ ਕੀਤੀ ਕਿ ਮੈਂ ਥੀਏਟਰ 'ਤੇ ਜਾ ਕੇ ਫਿਲਮ ਦੇਖਾਂ ਆਪ, ਕਿਉਂਕਿ ਮੈਨੂੰ ਡਰ ਲੱਗਦਾ ਸੀਗਾ ਕਿ ਇੱਕਦਮ ਨੈਗੇਟਿਵ ਸ਼ੇਡ ਆ, ਪਤਾ ਨਹੀਂ ਮੇਰੇ ਫੈਨਸ ਜਿਹੜੇ ਉਸ ਰੂਪ ਨੂੰ ਪਸੰਦ ਕਰਨਗੇ, ਮੈਨੂੰ ਅਕਸੈਪਟ ਕਰਨਗੇ, ਨਹੀਂ ਕਰਨਗੇ। ਫਿਰ ਲੋਕਾਂ ਨੇ ਜਦੋਂ ਵੀਡੀਓ ਬਣਾ ਬਣਾ ਕੇ ਮੈਨੂੰ ਟੈਗ ਕਰਨਾ ਸ਼ੁਰੂ ਕੀਤਾ, ਫਿਰ ਮੈਨੂੰ ਲੱਗਾ ਕਿ ਨਹੀਂ ਠੀਕ ਹੈ। ਦੂਸਰੇ ਤੀਸਰੇ ਦਿਨ ਤੱਕ ਸਾਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਫਿਰ ਮੈਂ ਜਾ ਕੇ ਥੀਏਟਰ ਦੇ ਵਿੱਚ ਫਿਲਮ ਵੇਖੀ ਔਰ ਬਹੁਤ ਜ਼ਿਆਦਾ ਮੈਂ ਬਲੈਸਡ ਫੀਲ ਕੀਤਾ ਖੁਦ ਨੂੰ ਕਿ ਮੈਨੂੰ ਇਹੋ ਜਿਹੇ ਕਿਰਦਾਰ ਕਰਨ ਦਾ ਮੌਕਾ ਮਿਲਿਆ। ਫਿਰ ਮੈਂ ਜਦੋਂ ਗੋਰਖ ਬੁਗਨੀ ਕੀਤੀ, ਉਦੋਂ ਮੈਨੂੰ ਬੜਾ ਅੱਛਾ ਲੱਗਾ। ਤੇ ਫਿਰ ਜਦੋਂ ਮੈਂ ਸੱਸ ਕੁੱਟਣੀ ਮੇਰੀ ਜ਼ਿੰਦਗੀ ਵਿੱਚ ਆਈ, ਮੈਨੂੰ ਲੱਗਦਾ ਕਿ ਇਸ ਫਿਲਮ ਨੇ ਮੈਨੂੰ ਪੱਕੇ ਪੈਰੀ ਇੱਕ ਵਧੀਆ ਅਦਾਕਾਰ ਹੋਣ ਦਾ ਜਿਹੜਾ ਮਾਣ ਦਿਵਾਇਆ ਇੰਡਸਟਰੀ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਘਰ ਘਰ ਦੇ ਵਿੱਚ। ਮਤਲਬ ਬਹੁਤੇ ਲੋਕ ਜਿਨ੍ਹਾਂ ਨੂੰ ਅਜੇ ਵੀ ਮੇਰਾ ਨਾਂ ਨਹੀਂ ਆਉਂਦਾ, ਉਹ ਕਹਿ ਦਿੰਦੇ ਆ ਉਹ ਸੱਸ ਕੁੱਟਣੀ ਤੁਰੀ ਜਾਂਦੀ। ਸੋ ਮੈਨੂੰ ਲੱਗਦਾ ਕਿ ਕਲਾਕਾਰ ਲਈ ਕਿੰਨਾ ਵੱਡਾ ਮਾਣ ਹੈ, ਹੈ ਨਾ, ਕਿ ਕਿਸੇ ਫਿਲਮ ਦੇ ਕਿਰਦਾਰ ਨੂੰ ਤੁਹਾਡੇ ਨਾਲ ਜੋੜ ਕੇ ਅਗਲੇ ਤੁਹਾਡਾ ਨਾਂ ਹੀ ਉਹ ਰੱਖਦੇ।
ਮੈਡਮ, ਜਿਵੇਂ ਕਿ ਨੂੰਹ ਔਰ ਸੱਸ ਦਾ ਰਿਸ਼ਤਾ ਇੱਕ ਬੜਾ ਹੀ ਨਾਜ਼ੁਕ ਰਿਸ਼ਤਾ ਹੈ, ਕੀ ਗੱਲ ਇਸ ਫਿਲਮ ਦੇ ਵਿੱਚ ਉਸਨੂੰ ਅਹ ਉਸ ਨੂੰ ਉਸ ਰੂਪ 'ਚ ਦੇਖਿਆ ਗਿਆ, ਉਹਦਾ ਧਿਆਨ ਰੱਖਿਆ ਗਿਆ?
ਬਿਲਕੁਲ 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 ਧਿਆਨ ਰੱਖਿਆ ਗਿਆ ਜੀ। ਅਸੀਂ ਫਿਲਮ ਬੇਸ਼ੱਕ ਇਹ ਬੜੀ ਮਨੋਰੰਜਨ ਦੇ ਲਈ ਬਣਾਈ ਆ, ਪਰ ਇਹ ਮੈਂ ਕਹਿਣਾ ਚਾਹੂੰਗੀ ਕਿ ਇਹ ਕੋਈ ਕਮੇਡੀ ਫਿਲਮ ਨਹੀਂ ਆ, ਇਹ ਪਰਿਵਾਰਕ ਫਿਲਮ ਆ ਜਿਹਨੂੰ ਕਮੇਡੀ ਦਾ ਰੰਗ ਚਾੜਿਆ ਸੀ ਮਨੋਰੰਜਨ ਪੈਦਾ ਕਰਨ ਦੇ ਲਈ, ਤਾਂ ਕਿ ਤੁਸੀਂ ਥੀਏਟਰ 'ਤੇ ਆਓ ਤੇ ਇਹ ਨਹੀਂ ਕਿ ਜਿਹੜੇ ਘਰ ਦੇ ਸਿਰੀ ਸਿਆਪਿਆਂ ਚੋਂ ਨਿਕਲ ਕੇ ਆਪਾਂ ਥੀਏਟਰ 'ਤੇ ਜਾਂਦੇ ਆ ਤੇ ਉੱਥੇ ਜਾ ਕੇ ਫਿਰ ਉਹ ਸਟ੍ਰੈਸ ਵਾਪਸ ਲੈ ਕੇ ਆਵਾਂਗੇ। ਤੁਸੀਂ ਜਾਓਗੇ, ਤੁਸੀਂ ਬਹੁਤ ਖੁਸ਼ ਹੋਵੋਗੇ, ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਕੇ ਆਓਗੇ। ਕਰੋ ਨਾ ਜੀ ਇਸ ਫਿਲਮ ਦਾ, ਮੈਂ ਇਸ ਗੱਲੋਂ ਥੋੜੀ ਦੁਖੀ ਵੀ ਹਾਂ। ਇਹ ਫਿਲਮ ਇੰਨੀ ਕੁ ਡੇਂਜਰਸ ਆ ਨਾ ਉਹਨਾਂ ਨੋਹਾਂ ਸੱਸਾਂ ਲਈ ਜਿਨ੍ਹਾਂ ਦੇ ਲਈ ਲੜਾਈ ਮਨੋਰੰਜਨ ਭਰਪੂਰ ਇੱਕ ਸਾਧਨ ਹੈ, ਕਿਉਂਕਿ ਉਹ ਲੜਾਈਆਂ ਖਤਮ ਹੋ ਜਾਂਦੀਆਂ। ਜਿੰਨੇ ਇਹ ਫਿਲਮ ਵੇਖ ਲਈ ਉਹਨੂੰ ਮੁਹੱਬਤ ਕਰਨੀ ਆ ਜਾਣੀ ਆ, ਉਹਨੂੰ ਸਤਿਕਾਰ ਦੇਣਾ ਆ ਜਾਣਾ, ਉਹਨੂੰ ਪਿਆਰ ਕਰਨਾ ਆ ਜਾਣਾ, ਉਹਨੂੰ ਆਪਣੀ ਥਾਂ ਦੀ ਪਛਾਣ ਕਰਨੀ ਆ ਜਾਣੀ ਆ, ਉਹਨੂੰ ਦੂਸਰੇ ਨੂੰ ਸਪੇਸ ਦੇਣੀ ਆ ਜਾਣੀ। ਇਸ ਗੱਲੋਂ ਬੜੀ ਮਾੜੀ ਗੱਲ।
ਮੈਂ ਕੋਈ ਡਾਇਲੌਗ ਸੁਣਾ ਦਿਓ ਫਿਲਮ ਦਾ, ਵਧੀਆ ਹਾਈਲਾਈਟ ਜਿਹੜਾ।
ਹਾਂ, ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ, ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ। ਮੇਰਾ ਕੀ ਬਣੂਗਾ?
ਸੱਸੀ ਨੀ ਬਾਰਾਂ ਤਾਲੀ ਵੇ ਤੇਰਾ ਤਾਲੀ
ਆਏ! ਤੂੰ ਜਿੰਨੀਆਂ ਵੀ ਤਾਲਾਂ ਵਾਲੀ ਆ ਸਾਨੂੰ ਮਨਜ਼ੂਰ ਆ, ਸਾਨੂੰ ਪਸੰਦ ਆ। God bless you.
ਆਇਓ Mehtab ਜੀ ਥੋੜੇ।
Thank you, thank.
ਸੀ ਕਿਉਂਕਿ ਸਾਲ ਡੇਢ ਸਾਲ ਅਸੀਂ ਇਸ ਚੀਜ਼ ਤੇ ਕੰਮ ਕੀਤਾ, ਮੋਹਿਤ ਬਨਵੈਤ ਨੇ, ਸਾਡੇ ਭਰਾ ਨੇ। ਸੋ ਉਮੀਦ ਸੀ ਕਿ ਅਸੀਂ ਉਹਦੇ ਤੋਂ ਅਲੱਗ ਕੀ ਕਰ ਸਕਦੇ ਹਾਂ। ਉਹ ਫਿਲਮ ਸਾਡੀ ਇੱਕ ਅ, ਘਰ ਦੇ ਵਿੱਚ ਸੀ। ਇਸ ਫਿਲਮ ਦੇ ਵਿੱਚ ਅਸੀਂ ਬਹੁਤ ਸਾਰੇ ਐਲੀਮੈਂਟਸ ਪਾਏ। ਫਿਰ ਅਸੀਂ ਘਰ ਤੋਂ ਬਾਹਰ ਨਿਕਲੇ, ਅਸੀਂ ਪਿੰਡਾਂ 'ਚ ਗਏ, ਉੱਥੋਂ ਦੀ ਜਿਹੜੀਆਂ ਮੇਨ ਸਮੱਸਿਆਵਾਂ ਨੇ ਕਹਿ ਲਈਏ, ਅਸੀਂ ਫਿਰ ਉਹਨਾਂ ਨੂੰ ਐਲੀਮੈਂਟ ਸਮਝ ਕੇ ਉਹਨਾਂ ਨੂੰ ਇੱਕ ਮੈਸੇਜ ਦੇ ਰੂਪ ਦੇ ਵਿੱਚ ਫਿਰ ਸਿਨੇਮਾ ਦੇ। ਵਧੀਆ ਗੱਲ ਹੈ ਜੇ ਸੀਕੁਐਂਸ ਬਣਦੇ ਨੇ, ਕਿਉਂਕਿ ਪਹਿਲੀ ਫਿਲਮ ਪ੍ਰਵਾਨ ਚੜ੍ਹਦੀ ਹੈ, ਪਿਆਰ ਦਿੰਦੇ ਨੇ ਸਰੋਤੇ, ਤਾਂ ਹੀ ਉਹ ਦੂਜੀ ਫਿਲਮ ਬਣਦੀ ਹੈ। ਸੋ ਮੈਨੂੰ ਲੱਗਦਾ ਸੋ ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਬਣਦੀ ਰਹਿਣੀ ਚਾਹੀਦੀ, ਕਿਉਂਕਿ ਚੰਗੀਆਂ ਸਟੋਰੀਆਂ ਆਉਣੀਆਂ ਬਹੁਤ ਜ਼ਰੂਰੀ ਨੇ। ਆਪਣੇ ਸਮਾਜ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਿਨੇਮਾ ਦੇ ਥਰੂ ਜਲਦੀ ਸਮਝ ਆਉਂਦੀਆਂ ਨੇ, ਅਸੀਂ ਇਹ ਦੇਖਿਆ।
ਮੈਂ ਤਾਂ ਇਹ ਫਿਲਮਾਂ ਕਰਨ ਤੋਂ ਬਾਅਦ ਕਿੰਨਾ ਕੌਨਫੀਡੈਂਸ ਬਿਲਡ ਹੋਇਆ ਤੁਹਾਡਾ? ਆਉਣ ਵਾਲੇ ਅ, ਫਿਲਮਾਂ ਦੇ ਵਿੱਚ ਹੋਰ ਕਰੋਗੇ ਤੁਸੀਂ, ਅੱਗੇ ਵਧੋਗੇ?
ਜੀ ਬਿਲਕੁਲ ਬਿਲਕੁਲ। ਮੈਂ ਜਿਵੇਂ ਮਾਂ ਨੇ ਕਿਹਾ ਕਿ ਮੈਂ ਅ, ਗਾਇਕੀ ਨੂੰ ਜ਼ਿਆਦਾ, ਕਿਉਂਕਿ ਮੈਨੂੰ ਦਸ ਬਾਰਾਂ ਸਾਲ ਹੋ ਗਏ ਉਧਰ, ਲੇਕਿਨ ਸਿਨੇਮਾ ਹੁਣ ਮੈਂ ਟਰਾਈ ਕਰ ਰਿਹਾ ਕਿ ਅੱਗੇ ਅੱਗੇ ਹੋਰ ਇਹਨੂੰ ਕਿਵੇਂ ਨਿਖਾਰ ਸਕਦਾ। ਜਿੰਨੀ ਮਿਹਨਤ ਹੋਰ ਕਰਨੀ ਪਏਗੀ ਮੈਂ ਕਰੂੰਗਾ, ਔਰ ਆਪਣੇ ਕਰੈਕਟਰਸ ਦੇ ਲਈ ਜਿੰਨਾ ਵੀ ਕੰਮ ਕਰਨਾ ਪਊਗਾ। ਬਾਕੀ ਇਹਨਾਂ ਦਾ ਮੇਰੇ ਤੇ ਹਮੇਸ਼ਾ ਅ, ਆਸ਼ੀਰਵਾਦ ਰਹੂਗਾ, ਕਿਉਂਕਿ ਪਹਿਲੀ ਫਿਲਮ 'ਚ ਵੀ ਇਹਨਾਂ ਨੇ ਸਾਨੂੰ ਦੋਨਾਂ ਨੂੰ ਬੇਸ਼ੁਮਾਰ ਪਿਆਰ ਦਿੱਤਾ, ਇਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ। ਸੋ ਇਹਨਾਂ ਤੋਂ ਵੀ ਸਿੱਖਦੇ ਆ, ਔਰ ਜਿੰਨੇ ਪਿਆਰ ਨਾਲ ਔਰ ਅੱਛੇ ਤਰੀਕੇ ਨਾਲ ਡੀਲ ਕਰਦੇ ਨੇ ਸੈੱਟ ਤੇ, ਸੋ ਮੈਨੂੰ ਲੱਗਦਾ ਪਿਆਰ ਦੀ ਜਿਹੜੀ ਲੈਂਗੁਏਜ ਹੈ ਉਹ ਜਲਦੀ ਸਮਝ ਆ ਜਾਂਦੀ ਹੈ, ਉਸ ਤੋਂ ਅਸੀਂ ਸਮਝ ਰਹੇ ਹਾਂ।
ਅੱਛਾ, ਇੱਕ ਪਰੀਆਂ ਵਾਲਾ Song ਜਿਹੜਾ ਤੁਹਾਡਾ, ਉਹ ਇੱਕ ਵਾਰੀ ਗਾ।
ਜੀ। ਪਰੀਆਂ ਦੇ ਦੇਸੋਂ ਆਈ ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ।
ਤੂੰ ਬਲਾ ਦੀ ਸੋਹਣੀ ਹੈ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆ ਪਿਆ ਏ ਸਜਾਉਣ ਲਈ। Thank you. Thank you.